ਹੁਣੇ ਖੋਲ੍ਹੇ ਨਾ?
ਹੁਣੇ ਹੁਣੇ।
ਐਂ ਕਾਗਜ਼ ਆਉਣੇ ਤੇ 20 ਕੁ ਦਿਨਾਂ 'ਚ ਵੀਜ਼ਾ ਆ ਜਾਣਾ। ਏਜ ਦਾ ਕੋਈ ਮਸਲਾ ਹੀ ਨਹੀਂ, ਰਿਫਿਊਜ਼ਲ ਦਾ ਕੋਈ ਚੱਕਰ ਹੀ ਨਹੀਂ। ਪਰ ਉਹਦੇ ਡਾਕੂਮੈਂਟ ਤਾਂ ਚਾਹੀਦੇ ਆਪਾਂ ਨੂੰ।
ਜਿਹੜੇ ਰਿਫਿਊਜ਼ਲ ਕੇਸ ਉਹਨਾਂ ਪੁਰਾਣੇ ਜਿਹੜੀ ਏਜੰਟ ਕੋਲ ਫਾਈਲ ਲਵਾਈ, ਉਹ ਸਾਰੇ ਪੇਪਰ ਮੈਨੂੰ ਚਾਹੀਦੇ ਹੋਣਗੇ।
ਜ਼ਰੂਰ ਲੈ ਕੇ ਆਇਓ, ਕਿਉਂਕਿ ਅੱਜ ਦੀ ਡੇਟ 'ਚ ਤੁਹਾਨੂੰ ਕਹਿਣਾ ਮੈਂ ਗੱਲ, ਪੈਸੇ ਨਹੀਂ ਮਰਨੇ। 20 ਦਿਨਾਂ 'ਚ ਵੀਜ਼ਾ ਨਾ, ਸਟੱਡੀ ਦੇ ਪੈਸੇ ਬੜੇ ਲੱਗਦੇ ਜੇ। ਇੱਥੇ ਪੈਸੇ ਵੀ ਘੱਟ ਲੱਗਣੇ ਆ, ਜਾਂਦਿਆਂ ਵੀਜ਼ਾ ਕਨਵਰਟ ਹੋ ਜਾਣਾ ਆ। ਕੰਮ ਕਰਨ ਲਾ ਆਪਣਾ ਲਾਲਾ ਲਾਲਾ ਹੋ ਜਾਣੀ ਆ। ਜੇ ਕਿਸੇ ਬੰਦੇ ਕੋਲ ਸਕਿੱਲ ਆ ਨਾ, ਉਹ ਬੰਦੇ ਨੂੰ ਮੈਂ ਕਹਿੰਦਾ ਕੈਨੇਡਾ ਦਾ ਵਿਜ਼ਟਰ ਲੈਣਾ ਚਾਹੀਦਾ।
ਜਿਹਦੇ ਕੋਲ ਹੱਥ ਦੇ ਆਪਣੀ ਕੋਈ ਕਲਾ ਹੈ ਨਾ, ਵਧੀਆ ਸਕਿੱਲਡ ਹੈ, ਕਿਸੇ ਨੂੰ ਕੋਈ ਮਤਲਬ ਕੋਈ ਵੀ ਤਰ੍ਹਾਂ ਦਾ ਮਤਲਬ ਕੰਮ ਹੈ ਨਾ, ਉਹ ਉਹਨੂੰ ਜੇ ਆਂਦਾ ਨਾ ਤੇ ਕੈਨੇਡਾ ਜਾਂ ਬਾਹਰਲਾ ਜਿਹੜਾ ਵੀ ਮੁਲਕ ਆ, ਉਹਨਾਂ ਲਈ ਬਹੁਤ ਬੈਨੀਫਿਟ ਹੈ। ਇਸ ਕਰਕੇ ਆਪਾਂ ਜਿਹੜੇ ਕੈਨੇਡਾ ਦੇ ਵਿਜ਼ਟਰ ਵੀਜ਼ੇ ਆਪਾਂ ਜਿਹੜੇ ਸ਼ੁਰੂ ਕੀਤੇ ਆ ਨਾ, ਇੱਕ ਸਾਲ ਤੋਂ ਕਰਦੇ ਆ ਰਹੇ ਆ। ਜਿੰਨੇ ਕੁ ਵੀਜ਼ੇ ਆਪਾਂ ਲਵਾਤੇ, ਸ਼ਾਇਦ ਹੀ ਕਿਸੇ ਪੰਜਾਬ 'ਚ ਕਿਸੇ ਏਜੰਟ ਨੇ ਵਿਜ਼ਟਰ ਵੀਜ਼ੇ ਲਵਾਏ ਹੋਣ ਮਾਂ ਬੱਚੇ ਦੇ।
2 ਸਾਲ ਤੋਂ ਬਾਅਦ ਸ਼ਾਹ ਜੀ ਪਾਉਂਦੇ ਵਾ ਲਗਾਤਾਰ।
2 ਸਾਲ ਤੋਂ ਬਾਰੇ ਬਿਲਕੁਲ, ਹਾਂ, ਬਹੁਤ ਵੀਜ਼ਾ ਲਵਾਤਾ ਹੋਇਆ ਆਪਾਂ।
ਰੂਟੀਨ ਚ।
ਇਹ ਵੀਜ਼ਾ ਦੀ ਇੱਕੋ ਖਾਸੀਅਤ ਆ
ਕਿ ਇਹ ਆਉਣੇ ਹੀ ਆਉਣੇ ਆ, 100% ਰੇਸ਼ੋ ਚੱਲਣ ਦੀ
15 ਤੋਂ 20 ਦਿਨ ਦੇ ਵਿੱਚ ਵਿੱਚ ਆਣੇ। ਬਟ ਮਦਰ ਜਿਹੜੇ ਸਿੰਗਲ ਹੈ, 26 ਸਾਲ ਤੋਂ ਉੱਪਰ।
ਜੇ ਕੋਈ ਅਨਪੜ੍ਹ ਹੋਵੇ ਸ਼ਾਹ?
ਮੈਂ ਕਿਹਾ ਅਨਪੜ੍ਹ ਹੋਵੇ, ਜਿੱਦਾਂ ਮਰਜ਼ੀ ਹੋਵੇ, ਭਾਵੇਂ ਅੰਗੂਠਾ ਵੀ ਲਾਂਦਾ ਹੋਵੇ, ਸਾਈਨ ਵੀ ਨਾ ਪਾਸਪੋਰਟ ਤੇ ਕੀਤੇ ਹੋਣ, ਫਿਰ ਵੀ ਵੀਜ਼ਾ ਲੈ ਕੇ ਦੇਵਾਂਗੇ। ਤੇ ਪ੍ਰੂਫ ਹੈ, ਸਾਡੇ ਕੋਲ ਵੀਜ਼ੇ ਹੈਗੇ।